सेंट्रल सरकार बुढ़ावा अमित शाह हाँ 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 अमित शाह हाँ अमित शाह हाँ रति निकाल बरक़ार रति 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 Oh, yeah, oh. ਕਾਨੂੰਨ ਬੰਦ ਕਰੋ ਕਾਲਾ ਕਾਨੂੰਨ ਬੰਦ ਕਰੋ ਸੈਂਟਰ ਸਰਕਾਰ ਮੁੰਬਈ ਸੈਂਟਰ ਸਰਕਾਰ ਮੁੰਬਈ ਕਿਸਮ ਇੱਕ ਪਿੱਤਰਤਾ ਦਾ ਨਹੀਂ ਹੈ ਮੇਰਾ ਨਾਮ ਸਾਹਿਬ ਸਿੰਘ ਅਮ੍ਰਿਤਸਰ ਤੋਂ ਦਿਹਾਤੀ ਪ੍ਰਧਾਨ ਅਮ੍ਰਿਤਸਰ ਸਰ ਕੀ ਕਹਿਣਾ ਚਾਹੋਗੇ ਕੀ ਲੋੜ ਸਰ ਸਾਡੀ ਇਹ ਜੂਨੀਅਨ ਆ ਯੂਨਾਈਟਡ ਟ੍ਰੇਡ ਜੂਨੀਅਨ ਪੰਜਾਬ ਦੀ ਹੈ ਇਹ ਸਾਰੇ ਪੰਜਾਬੀ ਜੂਨੀਅਨ ਆ ਜਿਹੜਾ ਇਹ ਇਹਨਾਂ ਡਰਾਈਵਰਾਂ ਪ੍ਰਤੀ ਕਾਨੂੰਨ ਪਾਸ ਕਰਨ ਰਹੇ ਆ ਜਿਹੜਾ ਵੀ ਜੇ ਕੋਈ ਰੋਡ ਐਕਸੀਡੈਂਟ ਕਿਸੇ ਕੋ ਹੁੰਦਾ ਟੂ ਵੀਲਰ ਤੋਂ ਲੈ ਕੇ 18 ਚੱਕੀ ਤੱਕ ਜਦੋਂ ਕੋਈ ਇਹ ਕਾਨੂੰਨ ਤੇ ਵਿੱਚ ਐਕਸੀਡੈਂਟ ਹੋ ਗਿਆ ਉਹਨੂੰ ਸਜ਼ਾ ਦਿੱਤੀ ਜਾਊਗੀ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਇਹ ਬਿਲਕੁਲ ਗਲਤ ਆ ਜੇ ਇੰਨਾ ਪੈਸਾ ਹੋ ਸਾਡੇ ਕੋਲ ਡਰਾਈਵਰ ਕੋ ਇੰਨਾ ਪੈਸਾ ਤਾਂ ਸਾਨੂੰ ਕਿਉਂ ਡਰਾਈਵਰੀ ਕਰਨ ਦੀ ਇਹ ਰੋਡ ਤੇ ਆਪਾਂ ਧੱਕੇ ਖਾਈਏ ਜਿੰਨਾ ਪੈਸਾ ਹੈ ਤੇ ਬਕੌਣੋ ਕੰਮ ਖੋਲ ਕੇ ਬੈਜੇ ਨੇ ਫਿਰ ਤੇ ਇਸ ਕਰਕੇ ਇਹ ਕਾਨੂੰਨ ਨਹੀਂ ਪਾਸ ਹੋਣਾ ਚਾਹੀਦਾ ਡਰਾਈਵਰ ਲਈ ਪਹਿਲਾਂ ਹੀ ਘਰ ਚੋਂ ਲਾਉਣਾ ਔਖਾ ਹੋਇਆ ਭਾਈ ਅੱਜ ਕੱਲ੍ਹ ਦੇ ਯੁੱਗ 'ਚ ਪਰ ਜਿਹੜਾ ਇਹ ਨਵਾਂ ਪ੍ਰਮਾਣ ਆਇਆ ਨਵਾਂ ਪ੍ਰਮਾਣ ਬਹੁਤ ਗਲਤ ਆਇਆ ਭਾਜੀ ਇਹਦੇ ਬਹੁਤ ਜ਼ਿਆਦਾ ਗਲਤ ਆਇਆ ਤੇ ਪਹਿਲਾਂ ਹੀ ਸਾਨੂੰ ਘਰ ਲਾਉਣਾ ਬੜੇ ਔਖੇ ਆ ਆ ਹੁਣ ਸਿਆਸਤਦਿਆਂ ਆ ਗਿਆਂ ਚਲੋ ਸਰਦੀਆਂ ਆ ਗਿਆਂ ਚਲੋ ਵਿਆਹਾਂ ਸੀਜ਼ਨ ਆ ਤੇ ਇੱਕ ਦਾ ਚੱਕਰ ਕਿਸਦਾ ਲੱਗ ਜਾਂਦਾ ਤੇ ਗਰਮੀਆਂ ਆਉਂਦੀਆਂ ਉਹ ਲੱਗਦਾ ਕੱਖ ਨਹੀਂ ਹੁਣ ਕਿ ਕਿਸੇ ਡੈਕਸਟੋਰ ਜਾਂਦੇ ਆ ਕੇ ਦੀ ਪਾਸਿੰਗ ਹੋ ਜਾਂਦੀ ਹੈ ਕੇਂਦਰ ਸਰਕਾਰ ਦੀ ਨੀਤੀ ਪੰਜਾਬ واسط ਕੀ ਹੈ ਬਹੁਤ ਮਾੜੀ ਨੀਤੀ ਹੈ ਜੀ ਇਹਨਾਂ ਵੱਲ ਕਿਹੜਾ ਕੇਂਦਰ ਸਰਕਾਰ ਨੇ ਅੱਜ ਤੱਕ ਪੰਜਾਬ ਦਾ ਸੋਚਿਆ ਵੀ ਕੀ ਹੈ ਬਹੁਤ ਨੀਤੀ ਮਾੜੀ ਆ ਡਰਾਈਵਰ ਨੂੰ ਤੇ ਸਹੀ ਪੁੱਛੋ ਤੇ ਰੋਡ ਤੇ ਡਰਾਈਵਰ ਨੂੰ ਤਾਂ ਬੰਦਾ ਕਹਿੰਦੇ ਨਹੀਂ ਹੈ ਕਿ ਇਹ ਵਿਆਹ ਸ਼ਾਦੀ ਚਲ ਜਾਓ ਗੱਡੀ ਲੈ ਜਾਓ ਤੇ ਆਂਦੇ ਭਾਈ ਤੂੰ ਗੱਡੀ ਲੈ ਖਲੋ ਜਾ ਤੂੰ ਅੰਦਰ ਨਹੀਂ ਆਉਣਾ ਜੇ ਕਿਸੇ ਦੀ ਸ਼ੋਅ ਕਰਦੀ ਪਾਰਟੀ ਚਲ ਜਾਓ ਆ ਵੀ ਡਰਾਈਵਰ ਦੀ ਰੋਟੀ ਪਰੇ ਲੱਗੀ ਆ ਡਰਾਈਵਰ ਅੰਦਰ ਨਹੀਂ ਹੋਣਾ ਚਾਹੀਦਾ ਡਰਾਈਵਰ ਤੋਂ ਪਹਿਲੋ ਬੰਦਾ ਨਹੀਂ ਕਹਿੰਦੇ ਕੀ ਮਤਲਬਾਸ ਕਿੱਦਾ ਜਾਵੇਗਾ ਤੁਹਾਡੇ ਬੰਦੇ ਅਹੀਂ ਤਾਂ ਨੇ ਵੀ ਇਹ ਕਾਨੂੰਨ ਜਿਹੜਾ ਡਰਾਈਵਰਾਂ ਦਾ ਜਣਾ ਚਾਹੀਦਾ ਡਰਾਈਵਰਾਂ ਪਤੀ ਕੋਈ ਨਾ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਰੋਡ ਤੇ ਡਰਾਈਵਰਾਂ ਨੂੰ ਕੋਈ ਨਾ ਕੋਈ ਸਹੂਲਤ ਹੋ ਜੇ ਰੋਡ ਤੇ ਸਾਨੂੰ ਸਹੂਲਤ ਕੋਈ ਨਹੀਂ ਡਰਾਈਵਰਾਂ ਦੀ ਵੀ ਨਹੀਂ ਆ ਗਈ ਅੱਕੇ ਦਾ ਪੁੱਤਲਾ ਫੁਕਿਆ ਜਾਏ ਇਹ ਅਮਰਸਾਹ ਦਾ ਪੁੱਤਲਾ ਫੁਕਿਆ ਜਾਣਾ ਹੈ ਮੇਰਾ ਨਾਮ ਜਰਮਨਦੀਪ ਸਿੰਘ ਜੰਡਿਆਲਾ ਗੁਰੂ ਤੋਂ ਮੈਂ ਸਰਦ ਜੀ ਕੀ ਕਹਿਣਾ ਚਾਹੋਗੇ ਜਿਹੜਾ ਕੇਂਦਰ ਸਰਕਾਰ ਦੇ ਕਾਨੂੰਨ ਬਸ ਇਹ ਬਹੁਤ ਡਰਾਈਵਰਾਂ ਦੇ ਵਾਸਤੇ ਮਾੜਾ ਕਾਨੂੰਨ ਅਮਿਤ ਸ਼ਾਹ ਜੀ ਨੇ ਕਾਲਾ ਕਾਨੂੰਨ ਡਰਾਈਵਰਾਂ ਦੇ ਉੱਤੇ ਥੋਪ ਦਿੱਤਾ ਗਿਆ ਇਹ ਨਹੀਂ ਹੀ ਹੋਣਾ ਚਾਹੀਦਾ ਡਰਾਈਵਰ ਭਾਈਚਾਰਾ ਐੱਗੇ ਹੀ ਬਹੁਤ ਤੰਗ ਪਰੇਸ਼ਾਨ ਆ ਕੁਝ ਡੀਜ਼ਲ ਦੇ ਰੇਟਾਂ ਕਾਰਨ ਕੁਝ ਟੂਲ ਟੈਕਸਾਂ ਤੋਂ ਪਰੇਸ਼ਾਨ ਆ ਇਸ ਕਰਕੇ ਹੁਣ ਨਵਾਂ ਹੀ ਕਾਨੂੰਨ ਜਿਹੜਾ ਇਹਨਾਂ ਨੇ ਕਾਲਾ ਬਣਾ ਦਿੱਤਾ ਵਾ ਡਰਾਈਵਰ ਦੇ ਘਰ ਐੱਗੇ ਵੀ ਰੋਟੀ ਨਹੀਂ ਪੂਰੀ ਪੱਕ ਰਹੀ ਤੇ ਜਿੰਨਾ ਚਿਰ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈਣਗੇ ਡਰਾਈਵਰ ਸਾਰਿਆਂ ਦਾ ਏਕਾਵਾ ਇਹ ਨਹੀਂ ਮਤਲਬ ਕਿ ਗੱਡੀਆਂ ਚਲਾਉਣਗੇ ਧਰਨਾ ਦਿਖਾ ਹੋਇਗਾ ਜੀ ਧਰਨਾ ਦਿਨ ਦਿਨ ਸਾਡਾ ਜਿਹੜਾ ਸੰਘਰਸ਼ ਆ ਉਹ ਤਿੱਖਿਆ ਹੋਇਆ ਜਾਏਗਾ